ਸੋ ਗਾਇਸ, ਫੁੱਲ ਦੇਖੋ ਕਿੰਨੇ ਵਧੀਆ, ਫੋਕਸ ਦੇਖੋ, ਹੋਰ ਕੁਝ ਨਾ ਦੇਖੋ ਬਸ।
ਸੋ ਚੈੱਕ ਕਰੋ ਆਦਰਸ਼ ਸਿਨੇਮਾ, ਸਾਡੇ ਸਕੂਲ ਦੋ ਚਾਰ ਵਾਰ। ਹੈਲੋ ਭਾਈ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਅੱਜ ਦਾ ਨਵਾਂ ਵਲੌਗ ਤੁਹਾਡੇ ਲਈ ਲੈ ਕੇ ਆਏ ਆ। ਸੋ ਗਾਇਜ਼, ਦੁਪਹਿਰ ਦੇ ਸ਼ਾਮ ਦੇ 4 ਵਜਣ ਵਾਲੇ ਨੇ ਤੇ ਆਪਾਂ ਵਲੌਗ ਤਾਂ ਲੇਟ ਸਟਾਰਟ ਕੀਤਾ ਕਿਉਂਕਿ ਪਿੱਛੇ ਤੁਸੀਂ ਦੇਖ ਰਹੇ ਹੋ ਆਪਾਂ ਵਾਲਪੇਪਰ ਲਾਇਆ, ਤੁਹਾਨੂੰ ਦਿਖਾਵਾਂਗੇ ਰਾਤ ਨੂੰ ਪੂਰੀ ਕੰਧ। ਤੁਸੀਂ ਇੰਨੀ ਕੁ ਦੇਖ ਲਓ, ਹਾਲੇ ਮਾੜਾ ਰਹਿੰਦਾ ਹੈ, ਤੁਹਾਨੂੰ ਆਪਾਂ ਰਾਤ ਨੂੰ ਦਿਖਾਵਾਂਗੇ ਪੂਰਾ ਫੁੱਲ। ਤੁਸੀਂ ਵਲੌਗ ਵਿੱਚ ਬਣੇ ਰਹੋ ਤੇ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ। ਸੋ ਆਪਾਂ ਰੋਟੀ ਖਾ ਲਈ ਸੀ ਤੇ ਹੁਣ ਆਪਾਂ ਨਹਾਉਣ ਚੱਲੇ ਹਾਂ। ਦੁਬਾਰਾ ਨਹਾ ਰਹੇ ਹਾਂ, ਪਹਿਲਾਂ ਨਹਾ ਲਏ ਸੀ ਸਵੇਰੇ 8 ਵਜੇ, ਹੁਣ ਦੁਬਾਰਾ ਚੱਲੇ ਹਾਂ। ਮਿੱਟੀ ਮਿੱਟੀ ਹੋਇਆ ਪਿਆ ਸਿਰ। ਸੋ ਆਪਾਂ ਚੱਲਦੇ ਹਾਂ ਨਹਾ ਕੇ, ਤੁਹਾਨੂੰ ਗਲੀ ਦਾ ਵੀ ਦਿਖਾਉਂਦੇ ਹਾਂ। ਮੌਸਮ ਠੀਕ ਹੈ, ਧੁੱਪ ਹੈਗੀ ਹਲੇ, ਤੁਹਾਨੂੰ ਦਿਖਾਉਂਦੇ ਹਾਂ ਗਲੀ ਦਾ ਮਾਹੌਲ ਤੇ ਵਲੌਗ ਚੈੱਕ ਕਰੋ ਬਾਈ, ਚੱਦਰ ਦੇਖੋ, ਚੱਦਰ ਚੱਦਰ। ਗਾਇਸ ਚੈੱਕ ਕਰੋ ਮੌਸਮ, ਪਤਾ ਨਹੀਂ ਲੱਗ ਰਿਹਾ ਧੁੱਪ ਘੱਟ ਆ ਹੈਗੀ ਆ, ਪਰ ਬੱਦਲ ਚੈੱਕ ਕਰੋ ਬੱਦਲ। ਗਾਇਸ ਤੁਹਾਨੂੰ ਨਹਾ ਕੇ ਮਿਲਦੇ ਆ ਤੇ ਆਪਾਂ ਮਾੜਾ ਸ਼ਾਮ ਨੂੰ ਜਾ ਕੇ ਆਉਣਾ, ਟੇਪ ਲੈ ਜਾਣੀ ਆ। ਸੋ ਮਿਲਦੇ ਆ ਤੁਹਾਨੂੰ ਨਹਾ ਕੇ। ਸੋ ਗਾਇਸ ਫੁੱਲ ਚੈੱਕ ਕਰੋ ਮਾੜੇ ਜਿਹੇ ਕਿੰਨੇ ਵਧੀਆ ਲੱਗਦੇ, ਬਲਰ ਕਰੀਏ
ਜਮਾ ਵੀ ਨਹੀਂ ਲੱਗਦਾ, ਦੇਖੋ ਜਮਾ ਵੀ ਬਲਰ ਕਰ ਪਾਸੇ। ਸੋ ਗਾਇਸ, ਫੁੱਲ ਦੇਖੋ ਕਿੰਨੇ ਵਧੀਆ, ਫੋਕਸ ਦੇਖੋ ਤੁਸੀਂ, ਹੋਰ ਕੁਝ ਨਾ ਦੇਖੋ ਬਸ।
ਸੋ ਗਾਇਸ ਤੁਸੀਂ ਦੇਖ ਲਓ ਵਾਲਪੇਪਰ ਕਿਵੇਂ ਦਾ ਹੋਊਗਾ, ਅੰਦਾਜ਼ਾ ਲਾ ਲਓ ਬਸ ਇੱਥੋਂ, ਫਿਰ ਤੁਹਾਨੂੰ ਰਾਤ ਨੂੰ ਦਿਖਾਉਂਦੇ ਆ ਪੂਰੀ ਕੰਧ। ਹੈਲੋ ਗਾਇਸ, ਆਪਾਂ ਨਹਾ ਕੇ ਰੈਡੀ ਹੋ ਗਏ ਸੀ ਤੇ ਆਪਾਂ ਹੁਣ ਚੱਲਦੇ ਹਾਂ ਕੈਫੇ ਤੇ ਤੁਹਾਨੂੰ ਮਿਲਦੇ ਹਾਂ ਕੈਫੇ ਜਾ ਕੇ। ਤੇ ਆਪਾਂ ਇੱਕ ਟੇਪ ਲੈ ਕੇ ਆਉਣੀ ਹੈ, ਸੋ ਚੱਲਦੇ ਹਾਂ ਵਾਲਪੇਪਰ ਤੇ ਲਾਉਣੀ ਹੈ, ਤੁਹਾਨੂੰ ਦਿਖਾਵਾਂਗੇ ਵਾਲਪੇਪਰ ਅੱਜ ਰਾਤ ਨੂੰ। ਤੇ ਇਹਨੂੰ ਚੈੱਕ ਕਰੋ ਕਿਵੇਂ ਪਿਆ।
ਬਸ।
ਸੋ ਚੱਲਦੇ ਹਾਂ ਗਾਇਸ ਕੈਫੇ ਤੇ, ਆਪਾਂ ਤੁਹਾਨੂੰ ਮਿਲਦੇ ਹਾਂ ਕੈਫੇ ਜਾ ਕੇ ਤੇ ਆਪਾਂ ਤੁਹਾਨੂੰ ਦਿਖਾਈਏ ਰੂਟ ਕਿੱਧਰ ਨੂੰ ਜਾਣਾ ਅੱਜ ਆਪਾਂ। ਸੋ ਚੱਲਦੇ ਹਾਂ, ਦੇਖਦੇ ਹਾਂ, ਅੱਜ ਬਣਨਾ ਚਾਹੀਦਾ ਕੰਮ ਵੈਸੇ ਤਾਂ, ਕਿਉਂਕਿ ਬਹੁਤ ਦਿਨ ਹੋ ਗਏ। ਦੇਖਦੇ ਹਾਂ ਕੀ ਬਣ। ਤਿੰਨ ਕਾਉਂਸਲਿੰਗ ਆਉਂਦੀ ਇੱਕ ਹੋ ਗਈ, ਦੂਜੀ ਤੀਜੀ ਆਉਣੀ ਆ, ਦੂਜੀ ਆਪਾਂ ਕਰਨ ਚੱਲੇ ਹਾਂ ਭਰਨ। ਸੋ ਚੱਲਦੇ ਹਾਂ ਤੇ ਬਲੌਗ ਵਿੱਚ ਬਣੇ ਰਹੋ, ਆਪਾਂ ਦੋ ਚਾਰ ਆਪਾਂ ਕਰਕੇ ਹੀ ਕੰਮ ਚਲੋ ਚੱਲੀਏ। ਸੋ ਗਾਇਸ ਬਹਿ ਗਏ ਜੀ ਜੁਪੀਟਰ ਤੋਂ, ਸੋ ਚੱਲਦੇ ਹਾਂ ਉੱਥੇ ਕੈਫੇ ਜਾ ਕੇ ਮਿਲਦੇ ਹਾਂ ਤੁਹਾਨੂੰ। ਸੋ ਗਾਇਸ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ ਕਿ ਅਸੀਂ ਹਰ ਰੋਜ਼ ਹਰ ਵਲੌਗ ਦੇ ਵਿੱਚ ਕਿਤੇ ਨਾ ਕਿਤੇ ਜਾਂਦੇ ਆ, ਜੋ ਕਿ ਇਹ ਫਿਰਨਾ ਨਹੀਂ ਕਹਿੰਦੇ, ਇਹਨੂੰ ਕੰਮ ਹੀ ਕਹਿੰਦੇ ਨੇ। ਸਾਨੂੰ ਹਰ ਦਿਨ ਕੋਈ ਕੰਮ ਹੀ ਹੁੰਦਾ ਹੈ, ਜਾਂ ਫਿਰ ਮੇਰਾ ਆਪਦਾ ਹੀ ਹੁੰਦਾ ਜਾਂ ਫਿਰ ਘਰਦਿਆਂ ਦਾ ਹੁੰਦਾ ਹੈ। ਅਸੀਂ ਐਵੇਂ ਫਾਲਤੂ ਫਿਰਦੇ ਨਹੀਂ ਹੈਗੇ, ਜੇ ਜਾਂਦੇ ਵੀ ਇੱਕ ਅੱਧਾ ਮਾੜਾ ਮੋਟਾ ਗੇੜਾ ਕੱਢ ਜਾਂਦੇ ਆ, ਫਾਲਤੂ ਅਸੀਂ ਕਿਤੇ ਐਵੇਂ ਨਹੀਂ ਜਾਂਦੇ, ਨਾ ਪੈਟਰੋਲ ਫੂਕਦੇ ਆ। ਗਾਇਸ ਚੌਂਕ ਦੇਖੋ, ਸਮਰਾਲਾ ਚੌਂਕ। ਬਾਈ ਚੈੱਕ ਕਰੋ ਆਦਰਸ਼ ਸਿਨੇਮਾ ਪੁਰਾਣਾ ਲਹੇੜੀ ਰੋਡ ਵਾਲਾ, ਬੜਾ ਘੈਂਟ ਮਾਹੌਲ ਸੀ, ਬਹੁਤ ਤਿੰਨ ਚਾਰ ਵਾਰ ਆਇਆ ਸੀ ਵੀ ਇੱਥੇ। ਚੈੱਕ ਕਰੋ ਆਦਰਸ਼ ਸਿਨੇਮਾ, ਸਾਡੇ ਸਕੂਲ ਵਾਲੇ ਦੋ ਤਿੰਨ ਚਾਰ ਵਾਰ ਲੈ ਕੇ ਆਏ। ਆਪਣਾ ਕੰਮ ਹੋ ਗਿਆ ਸੀ, ਆਪਾਂ choice ਫਿਲ ਕਰਤੀ ਸੀ। ਚੱਲਦੇ ਹਾਂ ਘਰੇ ਤੇ ਬਲੌਗ ਵਿੱਚ ਬਣੇ ਰਹੋ, ਇਹਨੂੰ ਦੇਖੋ। ਭਾਈ ਅਸੀਂ ਪਤਲੀ ਗਲੀ ਚ ਆ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਕਿੱਧਰ ਜਾਣਾ?
ਦੁਕਾਨ ਤੇ ਜਾ ਕੇ, ਤੇ ਬਲੌਗ ਵਿੱਚ ਦੇਖਦੇ ਰਹੋ।
ਬਾਈ ਚੌਂਕ ਸਿੱਧਾ ਸਿੱਧਾ ਸਿੱਧਾ, ਭਜਾ ਨਾ ਭਜਾ ਮਾੜੇ ਇੱਥੋਂ, ਮੰਨੀ ਦੀ ਆ ਪੁਲਿਸ ਵਾਲੇ ਨੇ। ਬਾਈ ਟੇਪ ਲੈਣ ਚੱਲੇ ਆ ਅਸੀਂ, ਤੁਹਾਨੂੰ ਰਾਹ ਦਿਖਾਉਂਦੇ ਆ, ਚਲੋ ਚੱਲੀਏ। ਸੋ ਗਾਇਸ, ਆਪਾਂ ਟੇਪ ਲੈ ਲਈ ਸੀ ਤੇ ਆਪਾਂ ਇੱਕ ਟੇਪ ਹੋਰ ਲੈਣੀ ਆ ਵਾਲਪੇਪਰ ਲਈ। ਸੋ ਆਪਾਂ ਉਹ ਲੈ ਕੇ ਘਰੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਬਲੌਗ ਵਿੱਚ ਕੁਛ। ਸੋ ਆਪਾਂ ਟੇਪ ਲੈ ਕੇ ਤੁਹਾਨੂੰ ਚੱਲਦੇ ਆ। ਗਾਇਸ, ਆਪਾਂ ਹੁਣ ਬਲੈਕ ਕਲਰ ਦੀ ਟੇਪ ਲੈਣੀ ਹੈ, ਗੋਲਡਨ ਤਾਂ ਆਪਾਂ ਲੈ ਲਈ ਸੀ ਤੇ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਆ ਕਿਹੜੇ ਰੰਗ ਦੀ ਟੇਪ ਲਿੱਤੀ ਆਪਾਂ। ਸੋ ਬਲੌਗ 'ਚ ਬਣੇ।
ਸੋ ਗਾਇਸ, ਖੰਨੇ ਦਾ ਬੱਸ ਸਟੈਂਡ, ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਚੈੱਕ ਕਰੋ। ਵਿਸ਼ਾਲ ਮੈਗਾ ਮਾਰਟ ਗਾਇਸ, ਜੋ ਕਿ ਤੁਸੀਂ ਬਹੁਤ ਵਾਰ ਆਏ ਹੋ ਇੱਥੇ।
ਯਾਰ ਮੈਂ ਆਇਆ ਇਧਰੋਂ ਇੱਕ ਦੋ ਵਾਰੀ, ਪਤਾ ਨਹੀਂ ਪਹਿਲਾਂ ਪਹਿਲਾਂ ਘਰ ਨਹੀਂ ਸੀਗਾ ਉਹ।
ਚਾਰ। ਸੋ ਗਾਇਸ, ਆਪਾਂ ਏਐਸ ਗਰਾਊਂਡ ਆਏ ਸੀ ਵਾਲੀਬਾਲ ਖੇਡਣ। ਵਾਲੀਬਾਲ ਹੈ ਹੀ ਨਹੀਂ ਖੇਡਣੀ ਹੋਣੀ ਕਿਉਂਕਿ ਨੈੱਟ ਖਾਲੀ ਪਿਆ, ਕੋਈ ਹੈ ਨਹੀਂ। ਸੋ ਆਪਾਂ ਘਰੇ ਚੱਲੇ ਹਾਂ ਹੁਣ, ਘਰੋਂ ਵੀ ਫੋਨ ਆ ਗਿਆ, ਸੋ ਚੱਲਦੇ ਹਾਂ ਘਰੇ। ਤੁਹਾਨੂੰ ਘਰੇ ਆ ਕੇ ਮਿਲਦੇ, ਤੁਹਾਨੂੰ ਨੈੱਟ ਦਿਖਾਉਂਦੇ ਹਾਂ ਵਾਲੀਬਾਲ ਦਾ। ਸੋ ਗਾਇਸ, ਚੈੱਕ ਕਰੋ, ਖਾਲੀ ਹੈ, ਕੋਈ ਨਹੀਂ ਖੇਡ ਰਿਹਾ। ਸੋ ਚੱਲਦੇ ਹਾਂ ਘਰੇ, ਕੱਲ੍ਹ ਆਵਾਂਗੇ। ਪਾਣੀ ਘਰੇ ਆ ਕੇ ਵੇਲੇ ਠੰਡਾ। ਸੋ ਗਾਇਸ, ਆਪਾਂ ਹੁਣ ਘਰੇ ਚੱਲੇ ਸੀ, ਆਪਾਂ ਬਰਗਰ ਲੈ ਕੇ ਆਉਣਾ। ਸੋ ਆਪਾਂ ਚੱਲਦੇ ਤੁਹਾਨੂੰ ਘਰੇ ਆ ਕੇ ਮਿਲਦੇ ਹਾਂ, ਬਲੌਗ ਵਿੱਚ ਬਣੇ ਰਹੋ। ਸੋ ਗਾਇਸ, ਘਰੇ ਆ ਗਏ ਸੀ ਤੇ ਆਪਾਂ ਦੁਕਾਨ ਤੇ ਚੱਲੇ ਹਾਂ, ਤੁਹਾਨੂੰ ਮਿਲਦੇ ਹਾਂ ਦੁਕਾਨ ਤੇ ਜਾ ਕੇ। ਸੋ ਗਾਇਸ, ਇੱਕ ਹੋਰ ਟੇਪ ਲੈ ਆਈਏ, ਤੁਹਾਨੂੰ ਮਿਲਦੇ ਹਾਂ ਟੇਪ ਲਿਆ ਕੇ। ਚੈੱਕ ਕਰੋ ਕਿੰਨੀ ਕਲੀ। ਗਾਇਸ, ਆਪਾਂ ਮਾੜਾ ਜਿਹਾ ਬਾਹਰ ਚਲੇ ਸੀ, ਇੱਕ ਟੇਪ ਲੈ ਕੇ ਆਉਣੀ ਆ ਤੇ ਖਾਣ ਪੀਣ ਨੂੰ ਕੁਛ ਲੈ ਕੇ ਆਉਣਾ ਘਰਦਿਆਂ ਲਈ। ਸੋ ਆਪਾਂ ਚੱਲਦੇ, ਤੁਹਾਨੂੰ ਆ ਕੇ ਮਿਲਦੇ ਹਾਂ, ਬਲੌਗ ਵਿੱਚ ਬਣੇ ਰਹੋ। ਸੋ ਗਾਇਸ, ਆਪਾਂ ਘਰੇ ਆ ਗਏ ਸੀ ਤੇ ਆਪਾਂ ਟੇਪ ਲਿਆਂਦੀ, ਦੋਨੇ ਟੇਪਾਂ ਲਿਆਂਦੀਆਂ ਤੇ ਆਪਾਂ ਹੁਣ ਦਹੀਂ ਲੈਣ ਚੱਲੇ ਹਾਂ ਤੇ ਤੁਹਾਨੂੰ ਦਹੀਂ ਲੈ ਕੇ ਆ ਕੇ ਮਿਲਦੇ ਹਾਂ। ਸੋ ਗਾਇਸ, ਆਪਾਂ ਸਾਹਮਣੇ ਆਣਾ ਇੱਥੇ, ਚਲੋ ਚੱਲੀਏ। ਓਏ ਦੂਜਾ ਲਿਫਾਫਾ ਲੈ ਕੇ ਚੱਲਦੇ ਹਾਂ, ਚਲੋ ਚੱਲੀਏ।
ਆ ਗਏ।
ਸੋ ਗਾਇਸ, ਘਰ ਕੋਲ ਆ ਗਏ, ਜੁਪੀਟਰ ਪਾਰਕ ਕਰਕੇ ਮਿਲਦੇ ਆ ਅੰਦਰ। ਸੋ ਗਾਇਸ, ਆਪਾਂ ਜਿਹੜੇ ਕੰਮ ਲਈ ਗਏ ਸੀ ਉਹ ਤਾਂ ਫੇਰ ਵੀ ਨਹੀਂ ਹੋਇਆ, ਦਹੀਂ ਤਾਂ ਫੇਰ ਰਹਿ ਗਿਆ। ਸੋ ਆਪਾਂ ਤੁਰ ਕੇ ਚੱਲ ਲੈਂਦੇ ਆ, ਨਾਲੇ ਸੈਰ ਹੋ ਜੂ, ਚਲੋ ਚੱਲੀਏ। ਸੋ ਗਾਇਸ, ਚਲੋ ਦਹੀਂ ਲੈ ਕੇ ਆਈਏ। ਨਿਕਲਾ ਚੈੱਕ ਕਰੋ, ਦਿਖਦਾ ਕੁਛ? ਸੋ ਗਾਇਸ, ਹਲਦੀ ਦੇ ਨਾਲ ਆਪਾਂ ਲਿੱਤਾ ਜਿੰਮ ਜਿੰਮ 5 ਰੁਪਏ ਵਾਲਾ ਆਪਣੇ ਕੋਲ ਹੈਗੇ ਸੀ। ਦਹੀਂ ਤੇ ਹਲਦੀ ਆਪਾਂ ਲੈ ਲਏ ਦੁਬਾਰਾ, ਚਲੋ ਚੱਲੀਏ ਘਰੇ। ਆਪਾਂ ਘਰੇ ਆ ਕੇ ਦਹੀਂ ਲੈ ਕੇ, ਹਲਦੀ ਲੈ ਕੇ। ਸੋ ਗਾਇਸ, ਆਪਾਂ ਹੁਣ ਵਾਲਪੇਪਰ ਦੀ ਸੈਟਿੰਗ ਕਰਦੇ ਹਾਂ ਤੇ ਚਲੋ ਤੁਸੀਂ ਵੀ ਨਾਲ ਦੇਖੋ ਕਿਹੜੀ ਮਾੜੀ ਟੇਪਾਂ ਟੁਪਾ ਲਾਈਏ, ਚਲੋ ਚੱਲੀਏ। ਆਪਾਂ ਆਹ ਦੋਨੇ ਟੇਪਾਂ ਲਿਆਂਦੇ ਸੀ, ਇੱਕ ਬਲੈਕ ਸੀ, ਗੋਲਡਨ ਸੀ। ਤੁਹਾਨੂੰ ਦਿਖਾਵਾਂਗੇ ਤੁਹਾਡੇ ਕੀ ਕੰਮ ਆਉਣਗੀਆਂ ਇਹ, ਤੇ ਤੁਸੀਂ ਬਲੌਗ 'ਚ ਬਸ ਦੇਖੀ ਚੱਲਿਓ, ਤੁਹਾਨੂੰ ਦਿਖਾਵਾਂਗੇ ਕਿੰਨੀ ਘੈਂਟ ਚੀਜ਼ ਬਣਾਵਾਂਗੇ ਅਸੀਂ। ਚਲੋ ਗਾਇਸ, ਆਹ ਆਪਾਂ ਲਾਉਂਦੇ ਹਾਂ ਹੁਣ ਜਿੱਥੇ ਲਾਉਣਾ ਹੈ, ਚਲੋ।
ਸੋ ਹੈਲੋ ਗਾਇਜ਼, ਆਪਣਾ 80% ਕੰਮ ਹੋ ਗਿਆ ਸੀ ਵਾਲਪੇਪਰ ਵਾਲਾ, ਆਪਾਂ ਟੇਪ ਲਾਤੀ ਸੀ ਤੇ 20% ਆਪਾਂ ਕੱਲ੍ਹ ਕਰਾਂਗੇ। ਤੇ ਆਪਾਂ ਰੋਟੀ ਖਾਣ ਲੱਗੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਜ ਕੀ ਖਾ ਰਹੇ ਹਾਂ। ਸੋ ਗਾਇਜ਼, ਆਪਾਂ ਵਾਲਪੇਪਰ ਤੁਹਾਨੂੰ ਕੱਲ੍ਹ ਦਿਖਾਵਾਂਗੇ, ਸਾਰਾ A to Z complete ਹੋ ਜਾਊਗਾ 100%। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਹੁਣ ਕੀ ਖਾ ਰਹੇ ਹਾਂ ਤੇ ਤੁਸੀਂ ਵੀ ਇੰਜੋਏ ਕਰੋ ਵਲੌਗ ਨੂੰ। ਸਾਹਮਣੇ ਫਿਲਮ ਚੱਲ ਰਹੀ ਹੈ ਪੰਜਾਬੀ, ਤਾਂ ਤੁਹਾਨੂੰ ਦਿਖਾਉਂਦੇ ਹਾਂ। ਅੱਜ ਆਪਾਂ ਰਾਈਸ ਤੇ ਮੂੰਗੀ ਮਸਰੀ ਤੇ ਕਰਡ ਖਾ ਰਹੇ ਹਾਂ, ਮਤਲਬ ਦਹੀਂ। ਸੋ ਅਸੀਂ ਵੀ ਖਾਂਦੇ ਹਾਂ ਤੇ ਤੁਸੀਂ ਵੀ ਖਾਓ। ਮਿਲਦੇ ਹਾਂ ਤੁਹਾਨੂੰ ਖਾਣ ਤੋਂ ਬਾਅਦ। ਸੋ ਗਾਇਜ਼, ਆਪਾਂ ਰੋਟੀ ਖਾ ਲਈ ਸੀ ਤੇ ਆਪਾਂ ਵਲੌਗ ਐਂਡਿੰਗ ਕਰਦੇ ਚਲੋ। ਤੇ ਆਪਾਂ ਕੱਲ੍ਹ ਗਾਇਜ਼ ਤੁਹਾਨੂੰ ਪੂਰਾ ਵਾਲਪੇਪਰ ਦਿਖਾਵਾਂਗੇ, ਥੋੜ੍ਹਾ ਦੇਖ ਲਓ ਤੁਸੀਂ ਇੰਨਾ ਕੁ। ਸੋ ਇਹ ਗਾਇਜ਼ ਅਸੀਂ ਆਪਣਾ ਅੱਜ ਦਾ ਵਲੌਗ, ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੇ ਨੈਕਸਟ ਵਲੌਗ ਵਿੱਚ। Thank you for watching this video.